ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂ ਜੀ, ਵਧੀਆ ਜੀ, ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ ਬਾਈ।
ਨੇੜੇ ਪਿੰਡ ਸਲਾਦਪੁਰਾ ਤੇ ਇੱਧਰਲੇ ਪਾਸੇ ਜਲਪੁਰਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਵੀਰੇ ਜਿਹੜੀ ਵੈੜ ਦੇ ਨੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਪਹਿਲੇ ਸੂਈ ਸੂਈ ਆ ਜੀ। ਇਹ ਰਾਤ ਸੂਈ ਸੀ।
ਰਾਤ।
ਹਾਂ, ਬੱਚਾ ਹੈਗਾ।
ਬੱਚਾ ਕੀ ਦੇਤਾ? ਬੱਚਾ ਦੇਤਾ। ਜੇਰ ਪੈ ਗਈ ਹੈ।
ਜੇਰ ਪੈ ਗਈ। ਹਾਂ,
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਤੇ ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਦਾ?
ਬੋਲਾ ਢਾਈ ਕਿਲੋ ਕੱਢਿਆ ਸੀ ਆਪਾਂ ਤੜਕੇ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹੂੰ ਦੁੱਧ ਕੋਈ ਸੋਲਾਂ ਸਤਾਰਾਂ ਕਿਲੋ ਦੇ ਦੂ ਯਾਰ, ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਸੇਵਾ ਵਾਲੇ ਥਾਂ ਲਈ ਬਾਹਲਾ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ।
ਠੀਕ ਆ। ਹੂੰ, ਬਰੀਡ ਚੰਗੀ ਆ, ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਰਹੂ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ, ਗਰਮੀ ਦੇ ਮੌਸਮ ਵਾਲੀ ਲੋਟ ਆ,
ਤੇ ਫੈਂਟ ਫੂੰਟ ਕਰਮਾਂ ਦੀ ਫੁੱਲ ਚੰਗੀ ਹੋਊ।
ਠੰਡੀ ਠੁੰਡੀ ਆ,
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੁੰਡੀ ਪੂਰੀ ਠੰਡੀ ਆ। ਹੂੰ ਕੋਈ ਵਾਸਤਾ ਹੀ ਨਹੀਂ, ਜਿਵੇਂ ਮਰਜ਼ੀ ਕਰ ਲਾ।
ਥਣ ਬੜਾ ਕਮਾਲ ਦਾ ਲੱਗਿਆ ਹਨਾ।
ਥਣ ਥੁਣ ਪੂਰਾ ਵਧੀਆ,
ਚਵਾਈ ਚੁਵਾਈ ਕਿਵੇਂ ਆ ਬਾਈ? ਚਵਾਈ ਇੱਕ ਨੰਬਰ ਆ।
ਚਵਾਈ ਪੂਰੀ ਇੱਕ ਨੰਬਰ ਆ, ਦਿਖਾਉਣਾ ਆਪਾਂ ਚਵਾਈ।
ਠੀਕ ਆ, ਬਾਕੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਾਂਗੇ।
ਨਿਆਣਾ ਚੱਕੀ
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੇਵਾ ਬਹੁਤ ਆ ਕਰਮ ਵਾਲੀ ਦਾ, ਕੱਦ ਚੰਗਾ, ਬਰੀਡ ਚੰਗੀ ਆ, ਬੱਚਾ ਮਗਰ ਬੱਚਾ, ਸੂਈ ਸਵਾਈ ਆ ਤੇ ਜੇਰ ਵੀ ਕੰਪਲੀਟ ਆ ਪਈ ਆ ਬਾਈ। ਕੀ ਨਿਆਣਾ ਬਾਲਾ ਹਨਾ।
ਜਿਵੇਂ ਮਰਜ਼ੀ ਨਿਆਣਾ ਨੂੰ ਨਾ ਪਾਲਾ, ਜਿਵੇਂ ਪਹਿਲਾਂ ਨਾ ਬੱਚੀ, ਕੋਈ ਵਾਸਤਾ ਹੀ ਨਹੀਂ, ਕੁਛ ਨਹੀਂ ਕਹਿੰਦੀ, ਪੂਰੀ ਠੰਡੀ ਆ ਜਮਾ, ਪੂਰੀ ਵਧੀਆ।
ਹੂੰ, ਕਹਿਣਾ ਕੁਛ ਨਹੀਂ ਹਨਾ। ਹੂੰ, ਠੰਡੀ ਬਹੁਤ ਆ ਬਈ, ਜਮਾ ਮੱਝਾਂ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਫੈਂਟ ਫੂੰਟ ਫੁੱਲ ਆਉਣੀ ਹੈਗੀ। ਬਾਕੀ ਥਣ ਬੜਾ ਕਮਾਲ ਦਾ ਲੱਗਿਆ, ਜਮਾ ਮੱਝ ਨਾਲ ਦਾ ਥਣ ਲੱਗਿਆ ਕਿ ਨਹੀਂ ਬਈ?
ਮੂਹਰੋਂ ਵੇਖ ਥਾਣਾ ਪੂਰਾ ਵਧੀਆ ਆਪਣੇ ਨਾਲ।
ਹੂੰ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਬਾਕੀ ਚਵਾਈ ਦਿਖਾ ਦਿੰਦੇ। ਲੈ ਬਈ ਚੋਣ ਚੈੱਕ ਕਰਿਓ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਬਹੁਤ ਵਧੀਆ, ਪੂਰਾ ਪੋਟਾ ਮੋਟਾ ਧਾਰ, ਕੋਈ ਬੱਕਰੀ ਨਹੀਂ,
ਕਿਆ ਬਾਤ ਆ ਬਾਈ। ਲੈ ਹੂੰ, ਚਵਾਈ ਤਾਂ ਇੱਕ ਨੰਬਰ ਆ। ਲੈ ਹਾਂ, ਜਮਾ ਬੌਲੇ ਚ ਆ ਬਾਈ।
ਪੂਰੀ ਵਧੀਆ ਚਵਾਈ ਆ, ਥਣ ਪੂਰਾ ਵਧੀਆ, ਠੰਡੀ ਬਹੁਤ ਆ, ਜਿਵੇਂ ਕੋਈ ਵਾਸਤਾ ਹੀ ਨਹੀਂ।
ਹੂੰ, ਠੰਡੀ ਬਹੁਤ ਆ ਬਾਈ, ਫੁੱਲ ਬਰੀਟ ਆ। ਤੋਰ ਦੇ ਬਾਈ ਮਾੜੀ ਜੀ, ਨਿਆਣਾ ਖੋਲ ਦੇ ਪਹਿਲਾਂ। ਸੂਈ ਸਵਾਈ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੇ ਮੁੱਲ ਕੀ ਆ ਸੱਚ ਜਾਇਜ਼ ਜਿਹਾ ਬਾਈ?
ਮੁੱਲ ਆਪਾਂ ਡਾਕਟਰ ਜਾਇਜ਼ ਹੀ ਹੁੰਦੇ ਆਪਣੇ, ਮੁੱਲ ਆਪਾਂ ਕਰਨੇ ਹੀ ਉਨਾ ਕਾ, ਆਪਾਂ ਪੰਜਾਹ ਹਜ਼ਾਰ ਦੀ ਬੱਚੀ ਦੇਵਾਂਗੇ, ਮੁੱਲ ਆਪਾਂ ਨਾ ਪਚਵੰਜਾ ਨਾ ਸੱਠ।
ਠੀਕ ਆ। ਹੂੰ, ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਦੀ ਵੜ ਦੇ ਦਾਂਗੇ ਬਾਈ। ਸੂਈ ਸਵਾਈ ਆ, ਥਣ ਲੇਵਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ।
ਕੱਦ ਕੁੱਦ ਪੂਰਾ ਗਾ,
ਵੱਡੀ ਗੱਲ ਮੌਸਮ ਗਰਮੀ ਨਾਲ ਦਾ ਫੁੱਲ ਕਾਮਯਾਬ ਰਹਿਣੀ ਆ ਬਾਈ।
ਫੁੱਲ ਕਾਮਯਾਬ ਆ।
ਜਮਾ ਮੱਝ ਨਾਲ ਦਾ ਦੁੱਧ ਦੂ, ਫੈਂਟ ਵਾਲਾ ਦੁੱਧ ਦੂਗੀ।
ਰੱਸਾ ਮਾਂ ਦਾ ਪੁੱਤਾ ਬੁੱਟਾਂ ਨਾਲ ਦਾ ਪਿਆ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।